ਮਜ਼ਾ ਆਉਂਦਾ ਰਹਿਣ ਦਾ ਫਲੋ ਬੜਾ ਵਧੀਆ ਫਲੋ ਬੜਾ ਹੈ।
ਆਹੀ ਜਾ ਸਕਦੇ ਗੁੜੀਆ।
ਓ ਹੋ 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 ਹੋ
ਹੋ ਗਿਆ ਸੀ ਹੋ ਗਿਆ ਸੀ ਗੁੜੀਆ।
ਹੈ ਏਸੀ ਛੱਡੋ ਗੱਡੀ ਗਈ ਅੰਦਰ
ਫੋਨ ਲਾਣਾ ਗੱਡੀਆਂ ਦੀ ਤੇਰੀ ਅੱਗੇ ਆੜ ਹੈ।
ਨਹੀਂ ਉਹ ਤਾਂ ਠੀਕ ਹੈ ਪਰ
ਅੱਗੇ ਆੜ ਹੈ।
ਵੈਸੇ ਕੀ ਹੋਊਗਾ ਇਹਦਾ ਕਲੇਮ ਕਲੂਮ ਹੁੰਦਾ ਨਾ ਕੋਈ ਕਲੇਮ ਹੋਊਗਾ?
ਤੇਰੀ ਗੱਡੀ ਰੁਕ ਗਈ ਹੈ ਇੱਥੇ ਰੁਕ ਆਹੋ। ਸਾਡਾ ਗੇਟ ਠੀਕ ਹੈ ਨਾ ਗੱਡੀ ਦਾ ਇਹ ਵਿੱਕੀ ਸਾਡੀ ਮੇਰੇ ਲਈ ਵਿੱਕੀ ਉਹ
ਉਹ ਸਕੂਟਰੀ ਓ ਸ਼ਿਟ ਅੰਦਰ ਹੋਣਗੇ ਤਾਂ ਗਏ।
ਇਹ ਅੰਦਰ ਹੋਣੇ ਕਿਤੇ।
ਹੁਣ ਨਿਕਲਿਆ ਪਾਣੀ ਹੈ।
ਅੰਦਰ ਹੋਣੇ।